ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੰਜਾਬ ਭਵਨ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਦੇ ਤਿੰਨ ਸ਼ਹਿਰਾਂ ਜਲੰਧਰ, ਲੁਧਿਆਣਾ ਤੇ ਅੰਮ੍ਰਿਤਸਰ 'ਚ ਸੜਕ ਸੜਕਾਂ ਦਾ ਵਿਕਾਸ ਕੀਤਾ ਜਾਵੇਗਾ ਤੇ ਸੀਵਰੇਜ ਸਿਸਟਮ ਨੂੰ ਠੀਕ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਉੱਚ ਗੁਣਵੱਤਾ ਵਾਲੀਆਂ ਸੜਕਾਂ ਬਣਾਈਆਂ ਜਾਣਗੀਆਂ, ਜਿਨ੍ਹਾਂ ਦੀ ਮਿਆਦ ਘੱਟੋ-ਘੱਟ ਦਸ ਸਾਲ ਦੀ ਹੋਵੇਗੀ। ਉਹਨਾਂ ਦੱਸਿਆ ਕਿ ਸ਼ਹਿਰਾਂ ਦੇ ਸੁੰਦਰੀਕਰਨ ਲਈ ਅਹਿਮ ਕਦਮ ਚੁੱਕੇ ਜਾ ਰਹੇ ਨੇ। ਪੈਦਲ ਚੱਲਣ ਵਾਲੇ ਲੋਕਾਂ ਤੇ ਸਾਈਕਲਾਂ ਲਈ ਲੇਨ ਬਣਾਈ ਜਾਵੇਗੀ। ਹਰੇਕ ਤਿੰਨ ਮਹੀਨੇ ਬਾਅਦ ਲੇਨ ਮੁੜ ਪੇਂਟ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਇਹ ਪ੍ਰੋਜੈਕਟ ਤਿੰਨ ਪੜਾਵਾਂ ਵਿੱਚ ਮੁਕੰਮਲ ਹੋਵੇਗਾ।
ਔਰ ਤਿੰਨਾਂ ਸ਼ਹਿਰਾਂ ਦਾ ਅਸੀਂ ਲਗਭਗ ਬਿਆਲੀ ਕਿਲੋਮੀਟਰ ਦਾ, ਬਤਾਲੀ ਕਿਲੋਮੀਟਰ ਜਿਹੜਾ ਅਸੀਂ ਰੋਡ ਇਨਫਰਾਸਟ੍ਰਕਚਰ ਜਿਹੜਾ ਉਹ ਵਰਲਡ ਕਲਾਸ ਬਣਾਉਣਾਗਾ, ਕਿ ਸੜਕ ਦਾ ਜਿਹੜਾ ਮੁੱਢ ਡਿਜ਼ਾਈਨ ਬਣਾਉਣਾਗਾ, ਜਿਹੜੀ ਆਲਰੇਡੀ ਸੜਕ ਬਣੀ ਆ ਉਹਦਾ ਡਿਜ਼ਾਈਨ ਬਣਾਉਣਾਗਾ, ਉਹਦੇ ਅੰਦਰ ਲੇਨਸ ਬਣਾਉਣੀਆਂ ਨੇਗੀਆਂ ਕਿ ਆ ਪੈਦਲ ਤੁਰ ਕੇ ਜਾਊਗਾ, ਜਿਹੜਾ ਪੈਦਲ ਆ, ਪੈਡਸਟੇਰੀਅਨ ਹੈਗਾ, ਉਹ ਇਸ ਤੇ ਚੱਲੂਗਾ, ਸਾਈਕਲ ਵਾਲਾ ਇਸ ਤੇ ਚੱਲੂਗਾ, ਬੱਸ, ਟਰੱਕ, ਜਿਹੜਾ ਵੀ ਵਾਹੀਕਲ ਆ, ਜਿਹੜਾ ਵੀ ਅਲਾਉਡ ਆ ਉਸ ਏਰੀਆ।